fazilka ਦੇ ਪਿੰਡ ਭੰਗਾਲਾ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਵਾਪਰੀ ਹੈ। ਦੇਰ ਰਾਤ ਭੰਗਾਲਾ ਪਿੰਡ ਦੇ ਵਿੱਚ ਜਦੋਂ ਇੱਕ ਪਰਿਵਾਰ ਸੋ ਰਿਹਾ ਸੀ ਤਾਂ ਚੋਰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਘਰ ਦੇ ਵਿੱਚ ਦਾਖਲ ਹੋਏ ਤੇ ਉਹਨਾਂ ਨੇ ਸੋ ਰਹੇ ਪਰਿਵਾਰ ਦੇ ਕੋਲ ਚੱਲ ਰਿਹਾ ਕੂਲਰ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਨਸ਼ੀਲੀ ਦਵਾਈ ਮਿਲਾ ਦਿੱਤੀ, ਜਿਸ ਤੋਂ ਬਾਅਦ ਪਰਿਵਾਰ ਦੀ ਅੱਖ ਨਹੀਂ ਖੁੱਲੀ ਤੇ ਚੋਰਾਂ ਨੇ ਅੰਦਰ ਘਰ ਦੇ ਵਿੱਚ ਦਾਖਲ ਹੋ ਕੇ ਅਲਮਾਰੀਆਂ ਦੇ ਵਿੱਚ ਪਿਆ 35 ਤੋਲੇ ਸੋਨਾ ਗਾਇਬ ਕਰ ਦਿੱਤਾ ਤੇ ਕੁਝ ਨਕਦੀ ਵੀ ਲੈ ਕੇ ਫਰਾਰ ਹੋ ਗਏ। ਜਦੋਂ ਸਵੇਰੇ ਪਰਿਵਾਰ ਉੱਠਿਆ ਤਾਂ ਉਸ ਨੂੰ ਇਸ ਘਟਨਾ ਦਾ ਪਤਾ ਚੱਲਿਆ। ਪਰਿਵਾਰ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਹੈ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ।
ਇਹ ਗੱਲ ਰਾਤ 12 ਕੁ ਵਜੇ ਤੋਂ ਬਾਅਦ ਜੀ ਇੱਕਦਮ ਆ ਬਾਰੀ ਤੋੜੀ ਹੈ ਜੀ, ਇੱਧਰ ਦੀ ਚੋਰ ਦਾਖਲ ਹੋਏ ਹੈ ਜੀ ਤੇ ਸਾਰੇ ਘਰ 'ਚ ਜਿੰਨਾ ਕੋਈ ਸਮਾਨ ਸੀ ਸੋਨਾ ਜੀ, ਉਹ ਸਾਰਾ ਲੈ ਗਏ ਜੀ। ਤਕਰੀਬਨ 40 ਤੋਲੇ ਸੋਨਾ ਹੋਣਾ ਜੀ, ਕੋਈ 5-7 ਹਜ਼ਾਰ ਦੀ ਨਗਦੀ ਹੋਣੀ ਹੈ ਜੀ ਪੇਮੈਂਟ ਜੀ। ਤੇ ਇਹ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਹੋਇਆ ਜੀ। ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੇ ਜੀ।
ਪਤਾ ਕਿਵੇਂ ਲੱਗਿਆ ਤੁਹਾਨੂੰ?
ਪਤਾ ਜੀ ਹੋ ਸਕਦਾ ਕੂਲਰਾਂ ਦੇ ਅੱਗੇ ਕੋਈ ਦਵਾਈ ਦਵੂਈ ਛਿੜਕੀ ਹੋਵੇ, ਕਿਉਂਕਿ 12 ਵਜੇ ਤਾਂ ਅਸੀਂ ਬਾਥਰੂਮ ਕਰਕੇ ਪਏ ਹਾਂ ਜੀ ਤੇ ਉਦੋਂ ਬਾਅਦ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨੇ ਕਿੱਥੇ ਨਹੀਂ ਜੀ। ਸੁਬਾਹ 4 ਵਜੇ ਪਤਾ ਲੱਗਿਆ ਜੀ।
ਹੂੰ।
ਉਦੋਂ ਵੀ ਅੱਖਾਂ 'ਚ ਜ਼ਿਆਦਾ ਦਵਾਈ ਉਹਨੂੰ ਐਂ ਲੱਗਦਾ ਸੀ ਵੀ ਕੋਈ ਦਵਾਈ ਪਾਈ ਹੁੰਦੀ ਜੀ ਕੂਲਰਾਂ 'ਚ ਜੀ। ਇੱਧਰ ਕੋਠੀ ਦੇ ਬਾਹਰ ਹੀ ਪੈਂਦੇ ਜੀ ਕੂਲਰ, ਦੋ ਸਾਈਡ ਲੱਗੇ ਹੁੰਦੇ ਜੀ।
ਅੱਛਾ। ਹੂੰ।
ਤੇ ਪਰਲੀ ਗਲੀ ਵਿੱਚ ਜੀ ਉਹਨਾਂ ਨੇ ਚੜ੍ਹ ਕੇ ਵੇਖਿਆ ਵੀ ਹੈ ਵੀ ਇਹ ਸੌਂ ਗਏ ਜਾਂ ਕਿਵੇਂ ਜੀ।
ਹੂੰ।
ਫਿਰ ਉਹ ਤੋਂ ਬਾਅਦ ਦਾਖਲ ਹੋਏ ਜੀ।
ਪਤਾ ਕਿਉਂ?
ਘਰ ਦੇ ਕਿੰਨੇ ਮੈਂਬਰ ਹੈ?
ਹਾਂਜੀ, ਸਾਡੇ ਘਰ ਦੇ ਮੈਂਬਰ ਜੀ 7 ਜੀ ਹੈਗੇ ਜੀ, ਦੋ ਭਰਾ ਜੀ ਅਸੀਂ, ਪਰਿਵਾਰ ਹੈ ਜੀ, ਮਾਤਾ ਜੀ ਹੈਗੇ ਜੀ।
ਘਰ ਦੇ ਮੈਂਬਰ ਕਿੰਨੇ ਆ ਤੁਹਾਡੇ? ਹੂੰ ਹੂੰ। ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਆਇਆ?
ਨਹੀਂ, ਕਿਸੇ ਨੂੰ ਨਹੀਂ ਲੱਗਿਆ ਜੀ।
ਜਿਹੜਾ ਚੋਰੀ ਦਾ ਭੰਗਾਲਾ ਪਿੰਡ ਚ ਹੈ।
ਇਹ ਰਾਤ ਸਮੇਂ ਚੋਰੀ ਹੋਈ ਹੈ। ਉਹਦੇ ਬਾਬਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਏ। ਡੌਗਸ ਘਟਾ ਰਿਹਾ, ਫਿੰਗਰਪ੍ਰਿੰਟ ਨੂੰ ਮੈਸੇਜ ਦਿੱਤਾ ਗਿਆ ਆ ਰਿਹਾ, ਡੰਪ ਵਗੈਰਾ ਵੀ ਜਾ ਕੇ ਚੱਕ ਕੇ ਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕਾਰਵਾਈ।
ਅੱਛਾ, ਕਿੰਨਾ ਨੁਕਸਾਨ ਕਿੰਨਾ ਦੱਸਦੇ, ਕੀ ਕੁਛ ਹੋਇਆ?
ਨੁਕਸਾਨ ਫਿਲਹਾਲ 30-35 ਤੋਲੇ ਸੋਨਾ ਦਾ ਦੇ, 5000 ਰੁਪਏ ਨਕਦੀ ਹੈ।
ਹੂੰ। ਕਿ ਮੁੱਢਲੀ ਜਾਂਚ 'ਚ ਕੀ ਲੱਗਦਾ ਹੈਗਾ ਕਿ ਮਤਲਬ ਕਿੰਨੇ ਕੁ ਲੋਕ
ਇਹ ਕਿਹਨਾਂ ਦਾ ਘਰ
ਮੁੱਢਲੀ ਜਾਂਚ 'ਚ ਤਾਂ ਇਹੀ ਹੈ ਜੀ, ਪੈੜਾਂ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ।
ਸੀ? ਹੂੰ।
ਬਾਕੀ ਦੇਖਦੇ ਹਾਂ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ।
ਹੂੰ।
ਫਿਲਹਾਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨਹੀਂ ਦੱਸਿਆ।
ਘਰ ਕਿਹਨਾਂ ਦਾ ਜੀ ਇਹ?
ਘਰ ਕੁਲਦੀਪ ਸਿੰਘ ਪੁੱਤਰ ਨੱਥਾ ਸਿੰਘ ਦਾ।
ਬਟ।